ਬਿਲਗੇ ਸ਼ਹਿਰ ਦੇ ਬੱਚਿਆਂ ਨੇ ਕਮਾਲ ਕਰ ਛੱਡੀ ਭੰਗੜਾ ਪਾ ਕੇ। ਬਹੁਤ ਹੀ ਸੋਹਣਾ ਭੰਗੜਾ ਪਾਇਆ ਬਿਲਗੇ ਸ਼ਹਿਰ ਦੇ ਬੱਚਿਆਂ ਨੇ, ਜਿੱਥੇ ਕਿ ਚਰਨਜੀਤ ਚੰਨੀ ਬਿਲਕੁਲ ਉਹਨਾਂ ਦੇ ਸਾਹਮਣੇ ਖੜ ਕੇ ਇਹ ਭੰਗੜੇ ਦਾ ਨਜ਼ਾਰਾ ਦੇਖ ਰਹੇ ਸਨ ਔਰ ਬਹੁਤ ਹੀ ਸੁਹਾਵਣਾ ਜਿਹੜਾ ਉਸ ਵਕਤ ਪਲ ਸੀ ਜਦੋਂ ਇਹ ਬੱਚੇ ਭੰਗੜਾ ਪਾ ਰਹੇ ਸਨ। ਬਹੁਤ ਹੀ ਵਧੀਆ ਭੰਗੜਾ ਇਹਨਾਂ ਨੇ ਪਾਇਆ ਔਰ ਇਸ ਦੇ ਨਾਲ ਨਾਲ ਜਿੰਨੇ ਲੋਕਾਂ ਦੇ ਜੇਬਾਂ ਦੇ ਵਿੱਚ ਫੋਨ ਸੀ, ਉਹ ਸਾਰੇ ਇਹਨਾਂ ਦੀਆਂ ਵੀਡੀਓ ਬਣਾਉਣ ਦੇ ਵਿੱਚ ਮਸਰੂਫ ਹੋ ਗਏ ਔਰ ਬਹੁਤ ਹੀ ਖੂਬਸੂਰਤ ਭੰਗੜਾ ਔਰ ਛੋਟੇ ਛੋਟੇ ਬੱਚਿਆਂ, ਵੱਧ ਤੋਂ ਵੱਧ ਬਾਰਾਂ ਸਾਲ ਦੀ ਉਮਰ ਤੱਕ ਇਹ ਬੱਚਿਆਂ ਨੇ ਭੰਗੜਾ ਪਾਇਆ ਔਰ ਇਹਨਾਂ ਦੇ ਮਾਪੇ ਨੂੰ ਸਲਾਮ ਹੈ, ਦਿਲੋਂ ਸਲਾਮ ਹੈ, ਜਿਨ੍ਹਾਂ ਨੇ ਇਸ ਵਧੀਆ ਜਿਹੜਾ ਕਦਮ ਉਠਾਇਆ, ਆਪਣੇ ਬੱਚਿਆਂ ਨੂੰ ਪ੍ਰੇਰਿਤ ਕੀਤਾ। ਔਰ ਬਹੁਤ ਹੀ ਵਧੀਆ ਜਿਹੜਾ ਇਹ ਐਡਵਰਟਾਈਜ਼ਮੈਂਟ ਜਿਹੜਾ ਪ੍ਰੋਗਰਾਮ ਹੋਇਆ ਬਿਲਗੇ ਸ਼ਹਿਰ ਦੇ ਵਿੱਚ, ਬਹੁਤ ਹੀ ਵਧੀਆ ਹੋਇਆ। ਔਰ ਚਰਨਜੀਤ ਚੰਨੀ ਜੀ, ਸਾਬਕਾ ਮੁੱਖ ਮੰਤਰੀ ਨੇ ਜੀ, ਉਹਨਾਂ ਨੇ ਸਾਰਾ ਭੰਗੜਾ ਦੇਖ ਕੇ ਬੱਚਿਆਂ ਨੂੰ ਸ਼ਾਬਾਸ਼ ਦਿੱਤੀ।